ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਪਿਛਲੀ ਵੀਡੀਓ ਨੂੰ ਇੰਨੇ ਸੋਹਣਾ ਪਿਆਰ ਦੇਣ ਲਈ ਤੇ ਫੁੱਲ ਵਾਚ ਕਰਨ ਲਈ ਜਿਨ੍ਹਾਂ ਨੇ ਕਰਿਆ ਤੇ ਲਾਈਕ ਕਰਿਆ ਜਿਨ੍ਹਾਂ ਨੇ, ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਸਵੇਰ ਦੇ ਹੁਣ ਲੱਗਿਆ ਬਲੌਗ ਸ਼ੁਰੂ ਕਰਨ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਕੱਲ੍ਹ ਆਪਾਂ ਚਲੇ ਗਏ ਸੀ ਤੇ ਅੱਜ ਕੰਮ ਮਸਾਂ ਹਿਸਾਬ ਦੇ ਵਿੱਚ ਆਇਆ, ਇੱਕ ਥਕੇਵਾਂ ਹੋ ਗਿਆ, ਚਾਹੇ ਬੈਠ ਕੇ ਗਏ ਆ ਫਿਰ ਵੀ ਭੱਜ ਨੱਠ ਜਿਹੀ ਹੋ ਜਾਂਦੀ ਆ ਹੈ ਨਾ, ਜਦੋਂ ਕਿਤੇ ਚਲੇ ਜਾਈਏ ਥਕੇਵਾਂ ਜਿਹਾ ਹੋ ਜਾਂਦਾ ਬਸ। ਤੇ ਬਸ ਇੱਦਾਂ ਹੀ ਕੰਮ ਕਾਰ ਚੱਲੀ ਜਾ ਰਹੇ ਨੇ। ਤੇ ਇੱਕ ਆਪਣੇ ਨਾ 2 ਦਿਨ ਹੋ ਗਏ ਪ੍ਰਭਾਤ ਫੇਰੀਆਂ ਚੱਲ ਪਈਆਂ ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਨਾ, ਫਿਰ ਆਪਣੇ ਪਿੰਡ ਪ੍ਰਭਾਤ ਫੇਰੀਆਂ ਚੱਲਦੀਆਂ ਹੁੰਦੀਆਂ ਨੇ, ਨੌ ਪ੍ਰਭਾਤ ਫੇਰੀਆਂ ਹੁੰਦੀਆਂ ਨੇ ਆਪਣੇ ਪਿੰਡ। ਤੇ ਸਵੇਰੇ ਸਾਝਰੇ ਫਿਰ ਦੋਨੋਂ ਬੱਚੇ ਜਾਂਦੇ ਨੇ ਆਪਣੇ ਸਹਿਜ ਤੇ ਜਸਕਰਨ, ਤੇ ਉਹ ਨਾ 3 ਵਜੇ ਉੱਠ ਖੜ੍ਹਦੇ ਨੇ। 3 ਵਜੇ ਉੱਠ ਕੇ ਫਿਰ ਤਿਆਰ ਹੁੰਦੇ ਨੇ, ਫਿਰ ਪੱਗ ਬੰਨ੍ਹਣ ਨੂੰ ਟਾਈਮ ਲੱਗ ਜਾਂਦਾ ਦੋਹਾਂ ਨੂੰ, ਤੇ 3:30 ਵਜੇ ਜਾਂਦੇ ਹੁੰਦੇ ਨੇ। ਤੇ ਅਲਾਰਮ ਸਾਝਰੇ ਦਾ ਲਾਇਆ ਹੁੰਦਾ, ਫਿਰ ਸਾਝਰੇ ਅੱਖ ਖੁੱਲ੍ਹ ਜਾਂਦੀ ਆ। ਰਾਤ ਨੂੰ ਪੈਂਦੇ 11 ਵਜੇ, ਇੱਕ 10-11 ਵੱਜ ਜਾਂਦੇ ਨੇ ਪੈਂਦੀ ਨੂੰ ਮੈਨੂੰ। ਵੈਸੇ ਹੀ ਹੈ ਨਾ ਫੋਨ 'ਤੇ ਕੰਮ ਕੁਮ ਕਰੀ ਜਾਈਦਾ ਜਾਂ ਪਹਿਲਾਂ ਆਪਦਾ ਕੰਮ ਨਿਬੇੜੀਦਾ, ਤੇ ਬਸ ਇੱਦਾਂ ਹੀ ਟਾਈਮ ਲੱਗ ਜਾਂਦਾ ਹੈ ਨਾ, 11 ਵੱਜ ਜਾਂਦੇ ਨੇ ਪੈਂਦਿਆਂ ਨੂੰ। ਤੇ ਸਵੇਰੇ ਫਿਰ 3 ਵਜੇ ਅੱਖ ਖੁੱਲ੍ਹ ਜਾਂਦੀ ਹੈ ਬੱਚੇ ਜਾਂਦਿਆਂ ਕਰਕੇ। ਤੇ ਬਸ ਹੁਣ ਸ਼ਾਇਦ ਕੱਲ੍ਹ ਨੂੰ ਜਿਹੜੀ ਆਪਣੀ ਪ੍ਰਭਾਤ ਫੇਰੀ ਆਉਣੀ ਆ, ਆਪਣੇ ਇੱਥੇ ਆਊਗੀ ਬਾਬਾ ਸੁੰਦਰ ਦਾਸ ਜੀ ਦੀ ਕੁਟੀਆ 'ਚ, ਤੇ ਤੁਹਾਨੂੰ ਦਰਸ਼ਨ ਕਰਾ ਦਾਂਗੇ ਹੈ ਨਾ ਸਵੇਰੇ। ਤੇ ਆਪਾਂ ਨਾ ਅਰਦਾਸ ਹਾਲੇ ਠਹਿਰ ਕੇ ਕਰਾਵਾਂਗੇ, ਤੇ ਪਹਿਲਾਂ ਬਾਬਾ ਜੀ ਦੇ ਮੱਥਾ ਟੇਕਣ ਆ ਜਾਂਦੇ ਹੁੰਦੇ ਨੇ, ਤੇ ਆਪਾਂ ਅਰਦਾਸ ਕਰਾਵਾਂਗੇ ਜਿਸ ਦਿਨ ਸਾਰੇ ਹੀ ਇੱਧਰ ਆਪਣੇ ਵੱਲ ਦਾ ਏਰੀਆ ਕੱਢਦੇ ਹੁੰਦੇ ਨੇ, ਉਦਣ ਅਰਦਾਸ ਕਰਾਵਾਂਗੇ। ਤੇ ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ, ਕੰਮ ਕਾਰ ਕਰੀਏ ਤੇ ਧਾਰ ਚੋਣੀ ਆ ਮੈਂ, ਤੇ ਤੁਹਾਨੂੰ ਦਿਖਾਉਂਦੇ ਹਾਂ ਥੱਲੇ ਵਾਲਾ ਮਾਹੌਲ। ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਈ ਸੀਗੀ ਬਲੌਗ ਸ਼ੁਰੂ ਕਰਨ, ਹੋਰੇ ਕੰਮ ਹੋ ਗਿਆ ਮੇਰੇ ਨਾਲ ਤਾਂ। ਭਰਿੰਡ ਲੜ ਗਈ ਮੇਰੇ ਕੰਨ ਤੇ। ਸੈਪਰੀ ਦੇ ਪਾਪੇ ਦੇ ਕੰਮ ਦੇਖ ਲਓ, ਉੱਥੇ ਨਾ ਖੱਖਰ ਲੱਗਿਆ ਹੋਇਆ ਸੀਗਾ ਉਹ ਸਾਹਮਣੇ, ਉਹ ਡੇਗ ਤੇ, ਤੇ ਉਹ ਖੱਖਰ ਨਾ ਬਾਂਗ ਨਾਲ ਝਾੜਤਾ ਤੇ ਬਾਂਗ ਉੱਥੇ ਹੀ ਰੱਖਤੀ। ਮੈਂ ਕਿਹਾ ਚਲੋ ਤੁਹਾਨੂੰ ਬਾਹਰਲਾ ਆਪਣਾ ਬਰਸੀਮ ਦਿਖਾ ਦਈਏ। ਮੈਂ ਲੱਗੀ ਗੇਟ ਖੋਲ੍ਹਣ, ਮੈਂ ਕਿਹਾ ਚਲੋ ਡੰਡਾ ਚੱਕ ਦਿੰਦੀ ਹਾਂ ਹੈ ਨਾ। ਡੰਡਾ ਚੱਕ ਕੇ ਸਾਈਡ ਤੇ ਕਰਨ ਲੱਗੀ ਤੇ ਭਰਿੰਡਾਂ ਨਾ ਡੰਡੇ ਤੇ ਬੈਠੀਆਂ ਨੇ, ਇੱਕ ਆ ਕੇ ਕੰਨ ਤੇ ਚੁੰਬੜ ਗਈ। ਹੁਣ ਮੇਰੇ ਕੰਨ 'ਚ ਚੀਸ ਪੈ ਰਹੀ ਆ। ਉਹ ਦੇਖੋ, ਡੰਡੇ ਨੂੰ ਇੰਨੀਆਂ ਲੱਗੀਆਂ ਨੇ ਭਰਿੰਡਾਂ। ਓਹੋ, ਕੰਨ 'ਚ ਚੀਸ ਪੈਣ ਲੱਗ ਗਈ। ਮੈਂ ਚੱਲ ਡੰਡਾ ਚੱਕਦਾ, ਕਿਸੇ ਦੇ ਵੱਜੂਗਾ, ਵੀ ਗੇਟ ਖੋਲ੍ਹਦਾ। ਤੇ ਇਹ ਨਾ ਛਾਂਗਣੀ ਆ, ਇੱਧਰਲੀ ਛਾਂਗੀ ਸੀਗੀ ਅੱਜ ਆਹ ਵਾਲੀ ਤੋਣ। ਆਹ ਦੇਖੋ ਥੱਲੇ ਚੂਰਾ ਜਿਹਾ ਹੋਇਆ ਪਿਆ, ਇਹ ਛਾਂਗੀ ਸੀਗੀ।
ਆਹ ਟਾਹਣਾ ਵੱਢਿਆ, ਇਹ ਵੀ ਆਪਾਂ ਨੇ ਕਾਫੀ ਭਾਰੀ ਹੋ ਗਈ ਹੈ ਨਾ। ਫਿਰ ਇਹ ਟਾਹਣਾ ਨਾ ਇਹ ਟੁੱਟ ਕੇ ਗਿਰ ਜਾਂਦੇ ਨੇ ਕਈ ਵਾਰ, ਹਨੇਰੀ ਨੂਰੀ ਆ ਜਾਂਦੀ ਆ ਨਾ, ਤਾਂ ਕਰਕੇ ਫਿਰ ਇਹਨੂੰ ਹੌਲੀ ਕਰ ਦਿੰਦੇ ਹੁੰਦੇ ਹਾਂ ਹਰੇਕ ਸਾਲ। ਸਿਆਲਾਂ 'ਚ ਆਪਾਂ ਛਾਂਗ ਦਿੰਦੇ ਹੁੰਦੇ ਹਾਂ, ਗਰਮੀਆਂ 'ਚ ਫਿਰ ਵੱਧ ਜੂਗੀ। ਤੇ ਆਹ ਟਾਹਣਾ ਵੱਢਤਾ, ਹੋਰ ਬਾਕੀ ਕੱਲ੍ਹ ਨੂੰ ਵੱਢਣਗੇ। ਤੇ ਇਹ ਵੀ ਸ਼ਾਇਦ ਟਾਹਣਾ ਉਹਨਾਂ ਨੇ ਵੱਢਣਾ ਹੋਣਾ।
ਜੱਸੂ ਅੱਜ ਸਕੂਲ ਨਹੀਂ ਗਿਆ।
ਆ ਦੇਖ ਲੈ ਪਾਪੇ ਦੇ ਕੰਮ ਤੇਰੇ ਦੇ। ਮੇਰੇ ਭਰਿੰਡ ਲੜ ਗਈ। ਤੂੰ ਵੀ ਨਾ ਡੰਡਾ ਛੇੜ ਲਈ। ਆਹ ਅੱਜ ਖੱਖਰ ਤੋੜਿਆ ਨਾ, ਖੱਖਰ ਤੋੜ ਕੇ ਉੱਪਰ ਨੂੰ ਭੱਜ ਗਏ ਜਦ। ਤੇ ਉਹ ਮੈਂ ਕਿਹਾ ਚੱਲ ਆਹ ਚੱਕਦਾ ਡੰਡਾ ਜਿਹਾ, ਗੇਟ ਖੋਲ੍ਹਣ ਲੱਗੀ ਤੀ, ਉਹ ਆ ਕੇ ਕੰਨ ਤੇ ਬਹਿ ਗਈ, ਮਸਾਂ ਲਾਹੀ ਇੱਥੇ ਕੰਨ ਤੋਂ। ਓਹ ਹੋ, ਹੈਂ?
ਹੱਥ ਵਾਲਾ ਡੀਜ਼ਲ ਕਿੱਥੇ?
ਇੱਥੇ ਲੜ ਗਈ।
ਡੀਜ਼ਲ ਕਿੱਥੇ ਪਿਆ?
ਮੇਰੇ ਤਾਂ ਚੀਸ ਪੈਂਦੀ ਹੈ, ਡੀਜ਼ਲ ਤੋਂ ਉੱਪਰ ਆ ਹੁਣ। ਕੀ ਕਰੇਗਾ? ਭਰਿੰਡ ਲੜ ਗਈ ਮੇਰੇ।
ਡੀਜ਼ਲ ਦਾ ਪੈਟਰੋਲ ਪੰਪ ਲਾ, ਉਹ ਲਾ।
Petrol pump.
Petrol ਲਾ ਲਾ।
ਆਹ, ਚੀਸ ਪੈਂਦੀ ਆ ਹੁਣ ਵੀ। ਹੁਣ ਜੇ ਜਸਕਰਨ ਨੇ ਆ ਕੇ ਡੰਡਾ ਚੱਕ ਲਿਆ, ਉਹਦੇ ਵੀ ਲੜੂਗੀ। ਉਹਨੇ ਵੀ ਕਹਿਣਾ ਵੀ ਡੰਡਾ ਗੱਭੇ ਪਿਆ। ਹੁਣ ਡੰਡੇ ਤੇ ਬੈਠੀਆਂ ਨੇ ਸਾਰੀਆਂ ਭਰਿੰਡਾਂ। ਓਹ, ਚੀਸ ਪੈ ਰਹੀ ਆ। ਚਲੋ ਇਹ ਤੁਹਾਨੂੰ ਦਿਖਾਵਾਂ, ਬੈਕ ਕੈਮਰਾ ਕਰ। ਤੇ ਕੱਖ ਪਾਤੇ, ਪਤਾ ਨਹੀਂ ਨਾ ਮੱਖੀਆਂ ਲੜਦੀਆਂ, ਪਤਾ ਨਹੀਂ ਮੱਛਰ ਲੜਦਾ, ਪੂੰਛਾਂ ਮਾਰੀ ਜਾਂਦੀਆਂ ਨੇ। ਧਾਰ ਚੋਨੇ ਹਾਂ, ਖਾ ਲੈ ਕੱਖ। ਇਹ ਨਾ ਹੁਣ ਸਾਡੀ ਮੈਂਸ ਕੱਖ ਖਾ ਕੇ ਰੱਜ ਕੇ ਫੇਰ ਖੜਦੀ ਆ। ਇਹ ਟੀਕਾ ਲਵਾਤਾ ਨਾ ਆਪਾਂ ਨੇ ਨਵੇਂ ਦੁੱਧ ਵਾਲਾ, ਫੇਰ ਟੱਪਣ ਲੱਗ ਜਾਂਦੀ ਆ। ਇੱਕ ਟਾਈਮ ਫਿਰ ਮੂਹਰੇ ਖੜਾਉਂਦੀ ਆ, ਹੁਣ ਕੱਖ ਖਾ ਕੇ ਫੇਰ ਖੜੂਗੀ। ਤੇ ਬੈੜੀ ਆਪਣੇ ਹਲੇ ਸੂਣ ਚ ਨਹੀਂ ਆਉਂਦੀ ਹੈਗੀ, ਦਿਨ ਇਹਦੇ ਪੂਰੇ ਹੋ ਗਏ। ਦੇਖੋ ਕਦ ਸੂੰਦੀ ਆ। ਤੇ ਹੁਣ ਲਾਹੁਣ ਲੱਗੀ ਆ ਥੋੜ੍ਹਾ ਜਿਹਾ, ਹਲੇ ਥੋੜ੍ਹਾ ਜਿਹਾ ਲਾਹਿਆ ਨੇ। ਤੇ ਇਹ ਬੈੜੀ ਨਾ ਆਪਾਂ ਨੇ ਘਰੇ ਹੀ ਟੈਸਟ ਕਰਿਆ ਸੀਗਾ ਇਹਦਾ, ਇਹ ਚੈੱਕ ਨਹੀਂ ਕਰਾਈ ਹੈਗੀ ਆਪਾਂ ਨੇ ਕਿਸੇ ਵੀ ਡਾਕਟਰ ਤੋਂ, ਐਦਾਂ ਹੀ, ਕਿਉਂਕਿ ਜਦੋਂ ਆਪਾਂ ਹੈ ਨਾ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ, ਮੈਨੂੰ ਹਿਸਾਬ ਆ ਜਾਂਦਾ ਹੈ ਨਾ। ਕੋਈ ਵੀ ਹੋਵੇ ਇਨਸਾਨ, ਜਦੋਂ ਪਸ਼ੂਆਂ ਦੇ ਵਿੱਚ ਰਹਿਣ ਲੱਗ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਕਦੋਂ ਆਪਣਾ ਪਸ਼ੂ ਗੱਭਣ ਆ, ਕਦੋਂ ਹੈ ਨਾ ਮਤਲਬ ਨਹੀਂ ਹੈਗਾ ਹੈ ਨਾ। ਮੈਨੂੰ ਇੱਦਾਂ ਹੀ ਪਤਾ ਲੱਗ ਜਾਂਦਾ ਹੈ ਨਾ। ਤੇ ਫਿਰ ਮੈਂ ਇਹ ਚੈੱਕ ਨਹੀਂ ਕਰਾਉਣ ਦਿੱਤੀ ਸੀਗੀ, ਘਰ ਹੀ ਆਪਾਂ ਨੇ ਉਹਦੇ ਨਾਲ ਟੈਸਟ ਕਰ ਲਈ ਸੀਗੀ। ਪਰ ਜਿੰਨਾ ਚਿਰ ਇਹਨੇ ਦੁੱਧ ਨਹੀਂ ਲਾਇਆ ਹੈਗਾ, ਸਹਿਜ ਦਾ ਪਾਪਾ ਮੈਨੂੰ ਐਂ ਕਿਹਾ, ਬੈੜੀ ਖਾਲੀ ਆ, ਬੈੜੀ ਖਾਲੀ ਆ, ਕਹਿੰਦਾ ਤਾਂ ਮੈਨੂੰ ਚੈੱਕ ਨਹੀਂ ਕਰਾਉਣ ਦਿੱਤੀ। ਮੈਂ ਕਿਹਾ ਕੋਈ ਗੱਲ ਨਹੀਂ, ਰਹਿਣ ਦੇ ਤੂੰ ਚੈੱਕ ਕਰਾਉਣ ਨੂੰ, ਵੀ ਹੈਗੀ ਆ ਬੈੜੀ। ਤੇ ਹੁਣ ਉਹਨਾਂ ਦੇ ਸਾਹ ਦੇ ਵਿੱਚ ਸਾਹ ਆਏ ਨੇ, ਕਹਿੰਦੇ ਵੀ ਹਾਂ ਹੁਣ ਹੈਗੀ ਆ, ਕਿਉਂਕਿ ਲਾਉਣ ਲੱਗ ਗਈ ਹੁਣ ਇਹ। ਮੈਨੂੰ ਪਤਾ ਸੀਗਾ ਵੀ ਹੈਗੀ ਆ। ਚਾਹੇ ਤੇ ਇਸੇ ਤਰ੍ਹਾਂ ਨਾ ਜਿਹੜੀ ਸਾਨੂੰ ਪਹਿਲਾਂ ਬੈੜੀ ਖੜ੍ਹੀ ਆ, ਮੱਝ ਖੜ੍ਹੀ ਆ ਆਪਣੀ ਹੈ ਨਾ, ਇਹ ਨਾ ਆਪਾਂ ਨੇ ਪਿਛਲੇ ਸਾਲ ਦੀ ਗੱਲ ਦੱਸਦੀ ਹਾਂ ਤੁਹਾਨੂੰ। ਪਿਛਲੇ ਸਾਲ 2.5 ਮਹੀਨੇ ਦੀ ਚੈੱਕ ਕਰਾਈ ਹੈ ਨਾ, 2.5 ਮਹੀਨੇ ਦੀ ਚੈੱਕ ਕਰਾਈ, ਫਿਰ ਡਾਕਟਰ ਸਾਨੂੰ ਖਾਲੀ ਕਹਿ ਗਿਆ ਸੀਗਾ। ਤੇ ਮੈਨੂੰ ਪਤਾ ਸੀਗਾ ਵੀ ਇਹ ਹੈਗੀ ਆ, ਕਿਉਂਕਿ ਜੀ ਮੈਂ ਨਿਗਾਹ ਰੱਖਦੀ ਹੁੰਦੀ ਹਾਂ। ਜਦੋਂ ਮਤਲਬ ਆਪਾਂ AI ਕਰਾ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਧਿਆਨ ਰੱਖਦੇ ਹਾਂ ਪਸ਼ੂਆਂ ਦਾ ਨਾ, ਪਤਾ ਲੱਗ ਜਾਂਦਾ ਵੀ ਇਹ ਰਹਿ ਗਈ ਕਿ ਨਹੀਂ ਰਹੀ ਹੈ ਨਾ।
ਅੱਵਲ ਤਾਂ 15 ਦਿਨ ਬਾਅਦ, 22 ਦਿਨ ਬਾਅਦ ਪਤਾ ਲੱਗ ਜਾਂਦਾ ਨਾ, ਵਿੱਚ ਰਹਿੰਦਿਆਂ ਕਰਕੇ ਪਸ਼ੂਆਂ ਦੇ। ਮੈਂ ਧਿਆਨ ਰੱਖਦੀ ਹੁੰਦੀ ਹਾਂ ਜ਼ਿਆਦਾਤਰ। ਤੇ ਫਿਰ ਮੈਂ ਕਿਹਾ ਵੀ ਨਹੀਂ, ਵੀ ਹੈਗੀ ਆ, ਵੀ ਡਾਕਟਰ ਨੂੰ ਭੁਲੇਖਾ ਪੈ ਗਿਆ, ਠੀਕ ਆ। ਤੇ ਸਹਿਜ ਦਾ ਪਾਪਾ ਮੈਨੂੰ ਕਹੀ ਜਾਵੇ ਇਹਨੂੰ ਗੁੜ ਦੇ ਦੇ, ਇਹਨੂੰ ਐਂ ਦੇ ਦੇ, ਵੀ ਤਾਰਾਂ ਨਹੀਂ ਦਿੰਦੀ, ਹੈ ਨਾ। ਮੈਂ ਕਹੀ ਗਈ ਵੀ ਹਾਂ ਨਾ, ਵੀ ਨਹੀਂ, ਵੀ ਹਾਂ ਮੈਂ ਦੇਤਾ, ਮੈਂ ਇੱਦਾਂ ਕਹਿ ਦਿੰਦੀ ਸੀ ਵੀ ਹਾਂ ਮੈਂ ਦੇਤਾ, ਹੈ ਨਾ, ਪਰ ਮੈਂ ਗੁੜ ਨਹੀਂ ਦਿੱਤਾ ਇਹਨੂੰ, ਹੈ ਨਾ, ਕਿਉਂਕਿ ਮੈਨੂੰ ਪਤਾ ਸੀਗਾ ਵੀ ਹੈਗੀ ਆ ਇਹ। ਤੇ ਫਿਰ ਕੀ ਹੋਇਆ ਨਾ, ਜਦੋਂ ਇਹ 5 ਮਹੀਨੇ ਦੀ ਪੂਰੀ ਹੋਈ, ਫਿਰ ਇਹਨੇ ਨਾ ਚਿੱਟੇ ਰੰਗ ਦਾ ਚਾਲਾ ਦਿੱਤਾ। ਫਿਰ ਮੈਂ ਇਹਦੇ ਪਾਪੇ ਨੂੰ ਕਿਹਾ, ਮੈਂ ਕਿਹਾ ਵੀ ਹੁਣ ਚੈੱਕ ਕਰਾ ਇਹਨੂੰ। ਫਿਰ ਅਸੀਂ ਉਹੀ ਡਾਕਟਰ ਬੁਲਾਇਆ, ਹੈ ਨਾ, ਤੇ ਉਹ ਡਾਕਟਰ ਬੁਲਾਇਆ, ਫਿਰ ਉਹ ਦੱਸ ਕੇ ਗਿਆ ਸੀਗਾ ਵੀ ਹਾਂ ਇਹ ਗੱਭਣ ਆ। ਪਿਛਲੇ ਸਾਲ ਦੀ ਗੱਲ ਆਹ ਕੱਟੀ ਹੋਈ ਸੀਗੀ ਉਸ ਟਾਈਮ, ਆਹ ਕੱਟੀ ਆਪਣੀ ਸਾਲ ਦੀ ਆ, ਤੇ ਇਹ ਕੱਟੀ ਸੀਗੀ ਮੰਗੋ ਆ ਆਪਣੀ, ਇਹ ਇੱਕ ਅੱਖ ਵਾਲੀ, ਇੱਕ ਅੱਖ ਚਿੱਟੀ ਆ ਇਹਦੀ, ਹੈ ਨਾ, ਇਹ ਹੋਈ ਸੀਗੀ। ਤੇ ਇੱਦਾਂ ਹੈ ਨਾ ਵੀ ਡਾਕਟਰਾਂ ਨੂੰ ਵੀ ਭੁਲੇਖਾ ਪੈ ਜਾਂਦਾ ਹੁੰਦਾ, ਹੈ ਨਾ। ਜਦੋਂ ਆਪਾਂ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ ਤਾਂ ਤੁਸੀਂ ਆਪ ਧਿਆਨ ਰੱਖਿਆ ਕਰੋ, ਹੈ ਨਾ। ਤੇ ਦੇਖ ਲਓ, ਜੇ ਮੈਂ, ਹੈ ਨਾ, ਇਹਦੇ ਪਾਪੇ ਦੇ ਮਗਰ ਲੱਗ ਕੇ ਇਹਨੂੰ ਗੁੜ ਚਾਰ ਦਿੰਦੀ ਜਾਂ ਕੋਈ, ਹੈ ਨਾ, ਗਰਮ ਚੀਜ਼ ਦੇ ਦਿੰਦੀ, ਇਹਨੇ ਤਾਂ ਖਰਾਬ ਹੋ ਜਾਣਾ ਸੀਗਾ। ਇਸੇ ਤਰ੍ਹਾਂ ਹੀ ਨਾ ਪਸ਼ੂ ਖਰਾਬ ਹੋ ਜਾਂਦੇ ਨੇ, ਤੁਸੀਂ ਆਪ ਧਿਆਨ ਰੱਖਿਆ ਕਰੋ। ਤੇ ਫਿਰ ਇਹ ਸਾਲ ਬਾਅਦ ਆਪਣੇ ਇਹ ਮਤਲਬ ਸਾਲ ਦੀ ਹੋ ਗਈ ਇਹ ਕੱਟੀ, ਫਿਰ ਇਹ ਸੂਈ ਸੀਗੀ। ਤੇ ਜੇ ਮੈਂ ਖਰਾਬ ਹੋ ਜਾਣੀ ਸੀਗੀ ਜੇ ਮੈਂ ਆਖੇ ਰੱਖ ਕੇ ਕੁਛ ਨਾ ਕੁਛ ਦੇ ਦਿੰਦੀ। ਇਸ ਲਈ ਆਪਦਾ ਪਸ਼ੂਆਂ ਦਾ ਆਪ ਧਿਆਨ ਰੱਖਿਆ ਕਰੋ, ਖਿਆਲ ਰੱਖਿਆ ਕਰੋ, ਹੈ ਨਾ। ਮੈਂ ਬਹੁਤ ਜ਼ਿਆਦਾ ਕੇਸ ਸੁਣੇ ਨੇ, ਹੈ ਨਾ। ਭਰਾ ਦੀਆਂ ਗਾਵਾਂ ਵੀ ਇਸ ਤਰ੍ਹਾਂ ਹੀ ਹੋਈਆਂ ਨੇ, ਕਈ ਗਾਵਾਂ ਜਿਨ੍ਹਾਂ ਨੇ ਮਤਲਬ ਜਦੋਂ ਉਹ ਚੈੱਕ ਕਰਾਉਂਦੇ ਸੀ, ਕਈ ਵਾਰ ਉਹ ਕਹਿ ਦਿੰਦੇ ਸੀ ਖਾਲੀ ਨੇ, ਹੈ ਨਾ, ਤੇ ਉਹ ਬਾਅਦ 'ਚ ਜਦੋਂ ਟੀਕਾ ਲਵਾ ਦਿੰਦੇ ਸੀ, ਉਹ ਕਟਰੂ ਸੁੱਟ ਦਿੰਦੀਆਂ ਸੀਗੀਆਂ। ਤੇ ਪਹਿਲਾਂ ਉਹਦੇ ਸ਼ੈੱਡ ਕਾਫੀ ਬੜਾ ਪਾਇਆ ਹੋਇਆ ਸੀ ਨਾ, ਜ਼ਿਆਦਾ ਚਾਂਸ ਬਹੁਤ ਹੋਏ ਨੇ ਉਹਦੇ ਨਾਲ, ਕਿਉਂਕਿ ਡਾਕਟਰ ਨੂੰ ਭੁਲੇਖਾ ਲੱਗ ਸਕਦਾ, ਹੈ ਨਾ। ਤੇ ਬਸ ਆਪਦਾ ਧਿਆਨ ਰੱਖਿਆ ਕਰੋ ਆਪ, ਹੈ ਨਾ। ਤੇ ਆਪਾਂ ਤਾਂ ਧਿਆਨ ਰੱਖਦੇ ਆ। ਤੇ ਇੱਕ ਵਹਿੜੀ ਇੱਕ ਸਾਡੇ ਹੋਰ ਸੀਗੀ, ਉਹਨੂੰ ਵੀ ਇਸੇ ਤਰ੍ਹਾਂ ਡਾਕਟਰ ਖਾਲੀ ਕਹਿ ਗਿਆ ਸੀ। ਤੇ ਉਹ ਫਿਰ ਮੈਂ ਜਦ ਦੁਬਾਰਾ ਫਿਰ ਇਹਦੇ ਪਾਪੇ ਨੂੰ ਕਿਹਾ ਦੁਬਾਰਾ ਚੈੱਕ ਕਰਾ, ਫਿਰ ਉਹ ਗੱਭਣ ਨਿਕਲੀ ਸੀਗੀ। ਸਾਡੇ ਦੋ ਕੇਸ ਇਸ ਤਰ੍ਹਾਂ ਹੀ ਬਚਾਏ ਨੇ। ਬਾਤਾਂ ਬਹੁਤ ਹੋ ਗਈਆਂ, ਕੰਮ ਕਰ ਲਈਏ। ਕੰਨ ਦੀ ਚੀਸ ਹੁਣ ਹਟ ਗਈ, ਕਿਉਂਕਿ ਗੱਲਾਂ ਮਾਰਨ ਲੱਗ ਗਈ ਮੈਂ ਤੁਹਾਡੇ ਨਾਲ, ਹੈ ਨਾ, ਧਿਆਨ ਗੱਲਾਂ 'ਚ ਚਲੇ ਗਿਆ, ਚੀਸ ਹਟ ਗਈ। ਥੋੜ੍ਹੀ ਕੈੜੀ ਜਿਹੀ ਜਗ੍ਹਾ ਰਲੀ, ਭਰਿੰਡ ਲੜੀ ਆ, ਤਾਂ ਕਰਕੇ ਬਚਾਅ ਹੋ ਗਿਆ। ਤੇ ਆਪਾਂ ਚੋ ਲਈਏ ਮੈਂਸ, ਹੁਣ ਤਾਂ ਕੱਖ ਖਾ ਲਿਓ ਇਹਨੇ, ਹੈ ਨਾ। ਤੇ ਹੁਣ ਬਾਹਰ ਦਿਖਾ ਕੇ ਲੈ ਕੇ ਆਵਾਂ ਆਪਣਾ ਲਸਣ ਵਗੈਰਾ ਕਿੰਨਾ ਕਿੰਨਾ ਹੋ ਗਿਆ। ਲਓ ਜੀ, ਦੇਖੋ ਆਪਣੇ ਬਾਹਰਲੇ ਪਾਸੇ ਸਾਗ ਵਗੈਰਾ ਤਾਂ ਆਪਣਾ ਹੁਣ ਥੋੜ੍ਹਾ ਜਿਹਾ ਰਹਿ ਗਿਆ, ਮੁੱਕ ਗਿਆ ਤਾਂ ਬਸ ਵੱਢ ਕੇ ਉਧਰ ਹੋ ਜਾਣਾ ਹੁਣ ਬਰਸੀਮ 'ਚ ਆਪਣੇ। ਤੇ ਆਹ ਲਸਣ ਹਾਲੇ ਹੌਲੀ ਨਿਕਲਦਾ, ਇਹ ਕਸ਼ਮੀਰੀ ਲਸਣ ਆ ਉਰੇ, ਤਾਂ ਹੌਲੀ ਹੌਲੀ ਬਾਹਰ ਆਊਗਾ। ਤੇ ਆਹ ਜਿਹੜੀ ਰੂੜੀ ਜਿਹੀ ਪਈ ਸੀ ਅੱਜ ਇਹਦੇ ਪਾਪੇ ਨੇ ਲੱਗ ਕੇ ਸਾਰੇ ਉਰੇ ਨੂੰ ਕਰਤੀ। ਤੇ ਫਿਰ ਜਦੋਂ ਵਾਹਾਂਗੇ ਨਾ, ਹੁਣ ਇੱਥੇ ਵੀ ਸਰ੍ਹੋਂ ਬੀਜ ਦੇਣੀ ਆਪਾਂ ਨੇ ਸਾਰੇ, ਤੇ ਹਲਾਂ ਦੇ ਨਾਲ, ਸੁਹਾਗੇ ਦੇ ਨਾਲ ਖਚਾ ਦਾਂਗੇ। ਤੇ ਇੱਧਰ ਆਪਣੀ ਸਰ੍ਹੋਂ ਉੱਗ ਆਈ, ਦਿਖਾਉਂਦੇ ਹਾਂ ਮੈਂ ਤੁਹਾਨੂੰ।
ਆਪਣੇ ਮੇਥੀਆਂ, ਪਾਲਕ ਸਾਰਾ ਕੁਛ ਉੱਗਿਆ ਹੈ। ਬਸ ਹੁਣ ਤਾਂ ਥੋੜ੍ਹੇ ਦਿਨ ਦਾ ਹੋਰ ਖੇੜਾ, ਫਿਰ ਆਪਣੇ ਮੇਥੇ ਵਗੈਰਾ ਹੋ ਜਾਣੇ ਨੇ ਐਨ। ਲਸਣ ਦੇਖੋ, ਜਸਕਰਨ ਨੇ ਵੀ ਗੁੱਡਿਆ ਸੀਗਾ ਤੇ ਆਪਦੇ ਪਾਪੇ ਨੇ ਕੱਲ੍ਹ ਖੁਰਪਾ ਫੇਰਤਾ। ਪਹਿਲਾਂ ਉਹਨੇ ਫਾਲੀ ਜੀ ਨਾਲ ਗੁੱਡਤਾ ਸੀਗਾ ਜਸਕਰਨ ਨੇ।
ਲਾ ਲੈ ਬੱਲੀਏ
ਆ ਦੇਖੋ ਪਾਲਕ ਆਪਣੀ।
ਵਾਨਾ ਮੂਰੇ ਸੱਜ ਕੇ ਨੀ ਮਿੱਤਰਾਂ।
ਇਹ ਚੁਕੰਦਰ ਕਿਹੜੇ ਤੇ ਲਾਏ ਨੇ ਚੁਕੰਦਰ ਜੇ? ਉਹ ਕਿਹੜੀ ਵੱਟ ਤੇ ਨੇ ਸਾਈ ਹੈ? ਕੀ ਹੋ ਗਿਆ?
ਬੁੜੀਆਂ।
ਅੱਛਾ, ਗੱਭੇ ਸਿੱਟਤੇ ਸੀਗੇ ਇਹ। ਤੇ ਸਰੋਂ ਦੇਖੋ ਨਾ ਕਿੰਨੀ ਵਧੀਆ ਉੱਗੀ ਆ। ਸਹਿਜਪ੍ਰੀਤ ਨੇ, ਜਸਕਰਨ ਨੇ, ਇਹਨਾਂ ਸਾਰਿਆਂ ਨੇ ਲਾ ਕੇ ਪੋਰੀ ਸੀਗੀ। ਪੋਰੀ ਇਹਦੇ ਤਾਏ ਨੇ ਸੀਗੀ, ਇਹ ਖਿੱਚਦੇ ਸੀਗੇ ਮੂਹਰੇ ਮੂਹਰੇ ਫਾਲੀ ਨੂੰ।
ਉਹ ਸ਼ਲਗਮਾਂ ਹੋ ਗਈਆਂ, ਸ਼ਲਗਮਾਂ।
ਸ਼ਲਗਮਾਂ ਵੀ ਹੋ ਗਿਆ। ਸਰੋਂ ਲੈਣਾ ਚਾਹ ਨਾ।
ਸ਼ਲਗਮਾਂ ਨੂੰ ਪਾਣੀ
ਥੋੜੀ ਸੰਘਣੀ ਹੋ ਗਈ ਹੈ ਨਾ। ਚਲੋ ਵਿੱਚੋਂ ਐ ਤਾਂ ਕਈ ਵਾਰ ਕੋਈ ਬੂਟਾ ਖਰਾਬ ਹੋ ਜਾਂਦਾ।
ਚੁਕੰਦਰ ਵੀ ਹੋ ਗਏ।
ਤੇ ਜਮੀ ਦੇਖੋ ਚਰੀ ਆਪਣੀ।
ਆ ਉੱਤੇ ਤੱਕ ਚੜਾ ਦੇ ਚਾਵਲ।
ਕੀ ਲੈਣ ਗਿਆ ਹੁਣ ਤੇਰੇ ਪਾਪਾ?
ਕੀ ਕਹਿੰਦੇ ਬਰਨਾਮ?
ਪਤਾ ਨਹੀਂ ਕੀ ਕਹਿੰਦਾ।
ਕੀ ਕਹਿੰਦੇ?
ਹੱਟੀ ਤੇ ਨੀ ਚੱਲੇ ਮਿਲਾ ਹੈ, ਕੁਛ ਕਹਿੰਦਾ ਸੀਗਾ। ਜਸਕਰਨ ਆ ਗਿਆ ਆਪਣਾ। ਜਸਕਰਨ ਤੇ ਦੇਖ ਕੇ ਜਿੱਦਾਂ ਮੂੰਹ ਚੱਕ ਲੈਂਦੀ ਆ ਨਾ। ਲੈ ਇਹ ਜਸਕਰਨ ਸੇਵਾ ਕਰਦਾ ਇਹਨਾਂ ਦੀ ਪੂਰੀ। ਲੈ ਹੁਣ ਮੈਂ ਦਾਣਾ ਪਾ ਲਾ, ਧਾਰ ਚੋਈਏ। ਹੁਣ ਖੜੂਗੀ ਇਹ, ਹਨੇਰਾ ਹੋ ਗਿਆ। ਨਹੀਂ, ਵੀਡੀਓ 'ਚ ਵੀ ਹਨੇਰਾ ਆਉਣ ਲੱਗ ਗਿਆ।
ਚੱਲ ਖਾ।
ਨਹੀਂ, ਦਾਣਾ ਪਾ ਦੇ ਤੂੰ। ਉਹ ਕੌਲਾ ਭਰ ਕੇ ਫੀਡ ਦਾ ਪਾ ਦੇ ਉਹਨੂੰ।
ਆ ਖਾ ਲੈ।
ਜਸਕਰਨ ਸਵੇਰੇ ਕਿੰਨੇ ਵਜੇ ਉੱਠਣਾ? ਪ੍ਰਭਾਤ ਫੇਰੀ ਤੇ ਸਾਜਰੇ ਉੱਠ ਖੜਦੇ ਨੇ। ਦੇਖ ਲੈ, ਸਾਰੀ ਦਿਹਾੜੀ ਸੌਇਆ ਨਹੀਂ ਹੈ ਨਾ। ਸਵੇਰੇ 3 ਵਜੇ ਦਾ ਉੱਠਿਆ।
ਅਸੀਂ ਸਾਜਰੇ ਜਾ ਕੇ ਬਹਿ ਗਏ।
ਜਦ ਕੋਈ ਵੀ ਨਹੀਂ ਆਇਆ ਸੀ?
ਨਾ।
ਹਾਂ।
ਓਏ ਆਏ ਸੀ ਚਾਰ ਪੰਜ ਜਣੇ।
ਉਹ ਫਿਰ 4 ਵਜੇ ਤੁਰਦੀ ਆ ਨਾ। ਪਹਿਲੀ ਪ੍ਰਭਾਤ ਫੇਰੀ ਲੇਟ ਹੋ ਗਏ ਤੇ ਤਾਂ ਕਰਕੇ ਅੱਜ 3 ਵਜੇ ਉੱਠ ਖੜੇ। ਅਲਾਰਮ ਕਿੰਨੇ ਲਾਏ ਦੀ ਆਪਾਂ ਨੇ?
ਤਿੰਨ।
ਤਿੰਨ ਚਾਰ ਅਲਾਰਮ ਲਾ ਲਏ ਇਹਨਾਂ ਨੇ।
ਚੱਲ।
ਆ ਜਾਓ।
ਚੱਲ ਮੈਂ।
ਨਹੀਂ, ਤੇਰਾ ਪਾਪਾ ਖੜੂਗਾ ਮੂਹਰੇ, ਫੇਰ ਖੜਨਾ ਇਹਨੇ, ਫੇਰ ਖੜਨਾ ਐ ਨਹੀਂ ਖੜਦੀ।
ਚੱਲ।
ਇੱਥੋਂ
ਦੂਸਰੀ।
ਮੇਰੇ ਫਰੈਂਡ ਲੜ ਗਈ ਕੱਲ, ਚੀਜ਼ ਪੈਂਦੀ ਹੁਣ ਜੱਸੂ।
ਉਹ ਲਾ ਦੇ ਕੋਲਗੇਟ।
ਕੋਲਗੇਟ।
ਦਾ ਕੋਲਗੇਟ ਜਾਂ ਨਿੰਮ ਦਾ ਕੋਈ ਉਹ ਹੈਗਾ ਨਿੰਮ ਦਾ।
ਡੀਜ਼ਲ ਪੈਟਰੋਲ ਲੱਗ ਜਾਂਦਾ, ਪੈਟਰੋਲ ਲੱਗ ਜਾਂਦਾ, ਦੱਬ ਕੇ ਲੱਗਦੀ ਹੈ। ਐਵੇਂ ਨਾ ਹੋ ਛੇਤੀ ਛੇਤੀ ਮਾਰ ਦੋ ਦਿਨ।
ਲੈ ਜੇ ਲਾਊਗੀ ਤਾਂ ਹੀ ਜਾਊਗੀ।
ਉਧਰ ਨਾਲ ਕੰਮ ਨਾ ਹੋਵੇ, ਪੈਰ ਤੇ ਚੜਾ ਕੇ।
ਹਾਂ, ਇਹ ਤਾਂ ਪਤਾ ਨਹੀਂ ਲੱਗਦਾ।
ਤਾਂ ਹੀ ਮੈਂ ਕਹਿੰਦਾ।
ਹਾਂਜੀ, ਹੁਣ ਅਸੀਂ ਇੱਥੇ ਲੱਗ ਗਏ ਸੀਗੇ ਧਾਰ ਚੋਣ। ਧਾਰ ਨੂੰ ਹਨੇਰਾ ਹੀ ਹੋ ਗਿਆ ਸੀਗਾ ਥੋੜ੍ਹੀ ਜਿਹੀ, ਇਹ ਹਨੇਰੇ ਜੇ ਨਾਲ ਖੜਦੀ ਆ। ਕੱਖ ਕੁੱਖ ਖਾ ਕੇ, ਪਾਣੀ ਪੀ ਕੇ ਫਿਰ ਖੜਦੀ ਆ ਹੁਣ ਮੈਂਸ ਆਪਣੀ। ਤੇ ਲਓ ਜੀ, ਆਪਾਂ ਚੋ ਲਈਏ ਧਾਰ ਤੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।